ਅੱਜ ਅਸੀਂ ਇੱਕ ਬਹੁਤ ਹੀ ਖਾਸ ਅਤੇ ਖੂਬਸੂਰਤ ਪੰਛੀ ਬਾਰੇ ਗੱਲ ਕਰਾਂਗੇ, ਜਿਸ ਨੂੰ ਪੰਜਾਬੀ ਵਿੱਚ ਚੱਕੀਰਾਹਾ ਅਤੇ ਅੰਗਰੇਜ਼ੀ ਵਿੱਚ ਹੂਪੋ ਕਹਿੰਦੇ ਹਨ। ਇਸ ਦੇ ਸਿਰ ਤੇ ਕਿਸਾਨੀ ਮੁੱਛਾਂ ਵਰਗਾ ਤਾਜ, ਰੰਗੀਨ ਖੰਭ ਅਤੇ ਇੱਕ ਲੰਮੀ, ਪਤਲੀ ਚੁੰਝ ਹੁੰਦੀ ਹੈ। ਇਹ ਪੰਛੀ ਸਾਡੇ ਪੰਜਾਬ ਦੇ ਖੇਤਾਂ, ਬਗੀਚਿਆਂ ਅਤੇ ਪਿੰਡਾਂ ਵਿੱਚ ਆਸਾਨੀ ਨਾਲ ਦੇਖਣ ਨੂੰ ਮਿਲ ਜਾਂਦਾ ਹੈ। ਚੱਕੀਰਾਹਾ ਆਪਣੀ ਖਾਸ ਚੁੰਝ ਦੀ ਵਰਤੋਂ ਜ਼ਮੀਨ ਵਿੱਚੋਂ ਕੀੜੇ-ਮਕੌੜੇ, ਸੁੰਡੀਆਂ ਅਤੇ ਲਾਰਵੇ ਲੱਭਣ ਲਈ ਕਰਦਾ ਹੈ। ਇਹ ਮੁੱਖ ਤੌਰ ਤੇ ਛੋਟੇ ਕੀੜਿਆਂ ਜਿਵੇਂ ਕਿ ਟਿੱਡੇ, ਕ੍ਰਿਕਟ, ਕੈਟਰਪਿਲਰ ਅਤੇ ਮੱਕੜੀਆਂ ਨੂੰ ਖਾਂਦਾ ਹੈ। ਕਈ ਵਾਰ ਇਹ ਛੋਟੀਆਂ ਕਿਰਲੀਆਂ ਜਾਂ ਡੱਡੂ ਵੀ ਫੜ ਲੈਂਦਾ ਹੈ। ਇਹ ਸਾਡੇ ਵਾਤਾਵਰਣ ਲਈ ਬਹੁਤ ਫਾਇਦੇਮੰਦ ਹੈ ਕਿਉਂਕਿ ਇਹ ਫਸਲਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਕੀੜਿਆਂ ਨੂੰ ਖਾਂਦਾ ਹੈ। ਇਸ ਦਾ ਭੋਜਨ ਲੱਭਣ ਦਾ ਤਰੀਕਾ ਬਹੁਤ ਹੀ ਦਿਲਚਸਪ ਹੁੰਦਾ ਹੈ। ਇਹ ਆਪਣੀ ਚੁੰਝ ਨੂੰ ਜ਼ਮੀਨ ਵਿੱਚ ਖੋਭ ਕੇ ਮਿੱਟੀ ਨੂੰ ਹਿਲਾਉਂਦਾ ਹੈ ਅਤੇ ਫਿਰ ਕੀੜਿਆਂ ਨੂੰ ਫੜ ਲੈਂਦਾ ਹੈ। ਚੱਕੀਰਾਹਾ ਆਮ ਤੌਰ ਤੇ ਦਰੱਖਤਾਂ ਦੇ ਖੋਲਾਂ, ਕੰਧਾਂ ਦੇ ਚੀਰਿਆਂ ਜਾਂ ਪੁਰਾਣੀਆਂ ਇਮਾਰਤਾਂ ਵਿੱਚ ਆਪਣਾ ਆਲ੍ਹਣਾ ਬਣਾਉਂਦਾ ਹੈ। ਇਹ ਜ਼ਿਆਦਾਤਰ ਖੁੱਲ੍ਹੇ ਖੇਤਰਾਂ, ਘਾਹ ਦੇ ਮੈਦਾਨਾਂ, ਬਾਗਾਂ ਅਤੇ ਖੇਤੀਬਾੜੀ ਵਾਲੀਆਂ ਜ਼ਮੀਨਾਂ ਨੂੰ ਪਸੰਦ ਕਰਦਾ ਹੈ, ਜਿੱਥੇ ਇਸ ਨੂੰ ਆਸਾਨੀ ਨਾਲ ਭੋਜਨ ਮਿਲ ਸਕੇ। ਇਹ ਆਮ ਤੌਰ ਤੇ ਇਕੱਲਾ ਜਾਂ ਜੋੜਿਆਂ ਵਿੱਚ ਦੇਖਿਆ ਜਾਂਦਾ ਹੈ। ਇਹ ਪੰਛੀ ਆਪਣੀ ਖਾਸ ਹੂਪ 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 ਦੀ ਆਵਾਜ਼ ਲਈ ਵੀ ਜਾਣਿਆ ਜਾਂਦਾ ਹੈ, ਜਿਸ ਕਾਰਨ ਇਸ ਦਾ ਨਾਮ ਹੂਪੋ ਪਿਆ ਹੈ। ਇਸ ਦੀ ਆਵਾਜ਼ ਸੁਣ ਕੇ ਇਸ ਨੂੰ ਆਸਾਨੀ ਨਾਲ ਪਛਾਣਿਆ ਜਾ ਸਕਦਾ ਹੈ। ਚੱਕੀਰਾਹਾ ਦੇ ਖੰਭਾਂ ਦਾ ਰੰਗ ਸੰਤਰੀ ਭੂਰਾ ਹੁੰਦਾ ਹੈ, ਜਿਸ ਤੇ ਕਾਲੀਆਂ ਅਤੇ ਚਿੱਟੀਆਂ ਪੱਟੀਆਂ ਹੁੰਦੀਆਂ ਹਨ, ਜੋ ਇਸ ਨੂੰ ਹੋਰ ਵੀ ਖੂਬਸੂਰਤ ਬਣਾਉਂਦੀਆਂ ਹਨ। ਇਸ ਦੇ ਸਿਰ ਤੇ ਬਣਿਆ ਤਾਜ ਜਦੋਂ ਇਹ ਉਤੇਜਿਤ ਹੁੰਦਾ ਹੈ ਤਾਂ ਖੁੱਲ੍ਹ ਜਾਂਦਾ ਹੈ, ਜੋ ਦੇਖਣ ਵਿੱਚ ਬਹੁਤ ਹੀ ਸ਼ਾਨਦਾਰ ਲੱਗਦਾ ਹੈ। ਇਸ ਦੇ ਖੰਭਾਂ ਦੇ ਰੰਗ ਇਸ ਨੂੰ ਆਲੇ-ਦੁਆਲੇ ਦੇ ਵਾਤਾਵਰਣ ਵਿੱਚ ਘੁਲਣ ਮਿਲਣ ਵਿੱਚ ਮਦਦ ਕਰਦੇ ਹਨ। ਇਸ ਪੰਜਾਬ ਵਿੱਚ ਇਸ ਨੂੰ ਚੱਕੀਰਾਹਾ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਇਹ ਆਪਣੀ ਚੁੰਝ ਨਾਲ ਜ਼ਮੀਨ ਨੂੰ ਇਸ ਤਰ੍ਹਾਂ ਖੋਦਦਾ ਹੈ ਜਿਵੇਂ ਕੋਈ ਚੱਕੀ ਤੇ ਦਾਣੇ ਪੀਸ ਰਿਹਾ ਹੋਵੇ ਜਾਂ ਚੱਕੀ ਦੇ ਆਲੇ-ਦੁਆਲੇ ਦਾਣਾ ਚੁਗ ਰਿਹਾ ਹੋਵੇ। ਇਸਲਾਮੀ ਮਾਨਤਾਵਾਂ ਅਨੁਸਾਰ ਇਹ ਪੰਛੀ ਹਜ਼ਰਤ ਸੁਲੇਮਾਨ ਦਾ ਸੰਦੇਸ਼ਵਾਹਕ ਸੀ, ਜਿਸਨੇ ਉਹਨਾਂ ਨੂੰ ਸਬਾ ਦੀ ਰਾਣੀ ਬਾਰੇ ਜਾਣਕਾਰੀ ਦਿੱਤੀ ਸੀ। ਇਸ ਕਹਾਣੀ ਕਾਰਨ ਕਈ ਸੱਭਿਆਚਾਰਾਂ ਵਿੱਚ ਇਸ ਨੂੰ ਇੱਕ ਬੁੱਧੀਮਾਨ ਅਤੇ ਪਵਿੱਤਰ ਪੰਛੀ ਮੰਨਿਆ ਜਾਂਦਾ ਹੈ। ਇਹ ਪੰਛੀ ਦੁਨੀਆ ਦੇ ਕਈ ਹਿੱਸਿਆਂ ਵਿੱਚ ਮਿਲਦਾ ਹੈ। ਇਹ ਏਸ਼ੀਆ, ਯੂਰਪ ਅਤੇ ਅਫਰੀਕਾ ਮਹਾਦੀਪਾਂ ਦਾ ਇੱਕ ਆਮ ਪੰਛੀ ਹੈ।
ਭਾਰਤ, ਪਾਕਿਸਤਾਨ ਅਤੇ ਮੱਧ ਪੂਰਬ ਦੇ ਦੇਸ਼ਾਂ ਵਿੱਚ ਇਹ ਆਸਾਨੀ ਨਾਲ ਦੇਖਿਆ ਜਾ ਸਕਦਾ ਹੈ। ਯੂਰਪ ਵਿੱਚ ਇਹ ਗਰਮੀਆਂ ਦੌਰਾਨ ਪ੍ਰਵਾਸ ਕਰਕੇ ਆਉਂਦਾ ਹੈ ਅਤੇ ਸਰਦੀਆਂ ਵਿੱਚ ਅਫਰੀਕਾ ਜਾਂ ਦੱਖਣੀ ਏਸ਼ੀਆ ਵੱਲ ਚਲਾ ਜਾਂਦਾ ਹੈ। ਇਹ ਪੰਛੀ ਖੁੱਲ੍ਹੇ ਮੈਦਾਨਾਂ, ਖੇਤਾਂ ਅਤੇ ਪਾਰਕਾਂ ਵਿੱਚ ਜ਼ਮੀਨ ਤੋਂ ਕੀੜੇ-ਮਕੌੜੇ ਖਾਂਦਾ ਹੈ। ਇਹ ਇਜ਼ਰਾਈਲ ਦਾ ਰਾਸ਼ਟਰੀ ਪੰਛੀ ਵੀ ਹੈ। ਦੇ ਪੰਜਾਬ ਦੇ ਖੇਤਾਂ, ਬਗੀਚਿਆਂ ਅਤੇ ਪਿੰਡਾਂ ਦਾ ਇੱਕ ਆਮ ਦ੍ਰਿਸ਼ ਹੈ। ਪਰ ਇਸ ਖੂਬਸੂਰਤ ਪੰਛੀ ਨੂੰ ਅੱਜਕੱਲ੍ਹ ਕਈ ਗੰਭੀਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਾਰਨ ਇਸ ਦੀ ਗਿਣਤੀ ਘਟਦੀ ਜਾ ਰਹੀ ਹੈ। ਇਸ ਦੀ ਸਭ ਤੋਂ ਵੱਡੀ ਸਮੱਸਿਆ ਕੀਟਨਾਸ਼ਕਾਂ, ਪੈਸਟੀਸਾਈਡਸ, ਵੀਡੀਸਾਈਡਸ ਦੀ ਵੱਧਦੀ ਵਰਤੋਂ ਹੈ। ਚੱਕੀਰਾਹਾ ਦਾ ਮੁੱਖ ਭੋਜਨ ਕੀੜੇ-ਮਕੌੜੇ ਹਨ। ਖੇਤਾਂ ਵਿੱਚ ਇਹਨਾਂ ਰਸਾਇਣਾਂ ਦੇ ਛਿੜਕਾਅ ਨਾਲ ਕੀੜਿਆਂ ਦੀ ਆਬਾਦੀ ਘਟ ਜਾਂਦੀ ਹੈ, ਜਿਸ ਨਾਲ ਚੱਕੀਰਾਹਾ ਨੂੰ ਭੋਜਨ ਦੀ ਭਾਰੀ ਕਮੀ ਦਾ ਸਾਹਮਣਾ ਕਰਨਾ ਪੈਂਦਾ ਹੈ। ਜੇਕਰ ਇਹ ਦੂਸ਼ਿਤ ਕੀੜੇ ਖਾ ਲੈਂਦੇ ਹਨ, ਤਾਂ ਇਹ ਰਸਾਇਣ ਉਹਨਾਂ ਦੇ ਸਰੀਰ ਵਿੱਚ ਦਾਖਲ ਹੋ ਕੇ ਜ਼ਹਿਰੀਲਾ ਪ੍ਰਭਾਵ ਪਾਉਂਦੇ ਹਨ, ਜਿਸ ਨਾਲ ਉਹਨਾਂ ਦੀ ਸਿਹਤ ਖਰਾਬ ਹੁੰਦੀ ਹੈ ਅਤੇ ਪ੍ਰਜਨਨ ਸਮਰੱਥਾ ਵੀ ਪ੍ਰਭਾਵਿਤ ਹੁੰਦੀ ਹੈ। ਦੂਜੀ ਵੱਡੀ ਚਿੰਤਾ ਰਿਹਾਇਸ਼ੀ ਥਾਵਾਂ ਦਾ ਨੁਕਸਾਨ, ਹੈਬਿਟੈਟ ਲਾਸ ਹੈ। ਸ਼ਹਿਰੀਕਰਨ ਅਤੇ ਖੇਤੀਬਾੜੀ ਲਈ ਜ਼ਮੀਨ ਦੀ ਵੱਧਦੀ ਵਰਤੋਂ ਕਾਰਨ ਚੱਕੀਰਾਹਾ ਦੇ ਕੁਦਰਤੀ ਨਿਵਾਸ ਸਥਾਨ, ਜਿਵੇਂ ਕਿ ਖੋਖਲੇ ਦਰੱਖਤ, ਖੁੱਲ੍ਹੇ ਖੇਤ ਅਤੇ ਝਾੜੀਆਂ ਵਾਲੀਆਂ ਥਾਵਾਂ ਘਟ ਰਹੀਆਂ ਹਨ। ਇਹ ਉਹ ਥਾਵਾਂ ਹਨ ਜਿੱਥੇ ਇਹ ਆਲ੍ਹਣੇ ਬਣਾਉਂਦਾ ਹੈ ਅਤੇ ਭੋਜਨ ਲੱਭਦਾ ਹੈ। ਪੁਰਾਣੇ ਦਰੱਖਤਾਂ ਦੀ ਕਟਾਈ ਅਤੇ ਪੁਰਾਣੀਆਂ ਇਮਾਰਤਾਂ ਨੂੰ ਢਾਉਣ ਨਾਲ ਇਹਨਾਂ ਨੂੰ ਆਲ੍ਹਣੇ ਬਣਾਉਣ ਲਈ ਸੁਰੱਖਿਅਤ ਥਾਵਾਂ ਦੀ ਵੀ ਕਮੀ ਹੋ ਰਹੀ ਹੈ। ਮਨੁੱਖੀ ਗਤੀਵਿਧੀਆਂ ਦਾ ਵਧਣਾ, ਜਿਵੇਂ ਕਿ ਖੇਤੀਬਾੜੀ ਵਿੱਚ ਮਸ਼ੀਨਾਂ ਦਾ ਜ਼ਿਆਦਾ ਇਸਤੇਮਾਲ ਅਤੇ ਸ਼ੋਰ-ਸ਼ਰਾਬਾ, ਵੀ ਇਹਨਾਂ ਪੰਛੀਆਂ ਦੇ ਕੁਦਰਤੀ ਵਾਤਾਵਰਣ ਵਿੱਚ ਦਖਲ-ਅੰਦਾਜ਼ੀ ਕਰਦਾ ਹੈ। ਭਾਵੇਂ ਚੱਕੀਰਾਹਾ ਨੂੰ ਕਾਨੂੰਨੀ ਸੁਰੱਖਿਆ ਪ੍ਰਾਪਤ ਹੈ, ਪਰ ਇਸ ਦੀ ਆਬਾਦੀ ਨੂੰ ਬਚਾਉਣ ਲਈ ਸਾਨੂੰ ਕੀਟਨਾਸ਼ਕਾਂ ਦੀ ਵਰਤੋਂ ਘਟਾਉਣ ਅਤੇ ਇਸ ਦੇ ਕੁਦਰਤੀ ਨਿਵਾਸ ਸਥਾਨਾਂ ਨੂੰ ਸੁਰੱਖਿਅਤ ਰੱਖਣ ਲਈ ਹੋਰ ਯਤਨ ਕਰਨੇ ਪੈਣਗੇ। ਉਮੀਦ ਹੈ ਤੁਹਾਨੂੰ ਚੱਕੀਰਾਹਾ ਬਾਰੇ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਅਗਲੀ ਵਾਰ ਜਦੋਂ ਤੁਸੀਂ ਕਿਸੇ ਖੇਤ ਜਾਂ ਬਗੀਚੇ ਵਿੱਚ ਜਾਓ, ਤਾਂ ਇਸ ਖੂਬਸੂਰਤ ਪੰਛੀ ਨੂੰ ਦੇਖਣ ਦੀ ਕੋਸ਼ਿਸ਼ ਜ਼ਰੂਰ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।